ਹਾਂਜੀ ਦੋਸਤੋ, ਤੁਸੀਂ ਸੋਸ਼ਲ ਮੀਡੀਆ ਅਕਾਊਂਟ ਉੱਪਰ ਵੀਡੀਓ viral ਹੁੰਦੀਆਂ ਜ਼ਰੂਰ ਦੇਖੀਆਂ ਹੋਣਗੀਆਂ ਕਿ ਤੁਹਾਡੇ ਅੱਗੇ ਇੱਕ ਅਨੋਖੀ ਖਬਰ ਲੈ ਕੇ ਸਾਹਮਣੇ ਆਏ ਹਾਂ। ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਘਰ ਦੇ ਵਿੱਚ ਜੋ ਕਿ ਏਸੀ ਉੱਪਰ ਜਾ ਕੇ ਇੱਕ ਚਿੱਟੇ ਰੰਗ ਦਾ ਉੱਲੂ ਜੋ ਕਿ ਬੈਠ ਜਾਂਦਾ ਹੈ ਕਿ ਪੂਰੇ ਘਰ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ ਕਿ ਬੱਚੇ ਤੇ ਲੇਡੀਜ਼ ਜੋ ਕਿ ਭੱਜ ਕੇ ਕਮਰੇ ਵਿੱਚੋਂ ਬਾਹਰ ਚਲੀਆਂ ਜਾਂਦੀਆਂ ਹਨ ਔਰ ਇੱਕ ਲੜਕੇ ਵੱਲੋਂ ਜੋ ਕਿ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਕਿ ਦੋਸਤੋ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਸ ਘਰ ਵਿੱਚ ਇਦਾਂ ਦਾ ਕੁਝ ਹੁੰਦਾ ਹੈ, ਉਸ ਘਰ ਵਿੱਚ ਚੰਗੀ ਖੁਸ਼ਖਬਰੀ ਆਉਣ ਦਾ ਜੋ ਕਿ ਸੰਦੇਸ਼ ਜਲਦੀ ਹੀ ਮਿਲਣ ਵਾਲਾ ਹੁੰਦਾ ਹੈ। ਕਿ ਦੋਸਤੋ, ਤੁਸੀਂ ਵੇਖ ਹੀ ਸਕਦੇ ਹੋ ਕਿ ਕਿੰਨਾ ਹੀ ਖਤਰਨਾਕ ਲੱਗ ਰਿਹਾ ਹੈ ਔਰ ਲੜਕੀ ਉਸ ਲੜਕੇ ਨੂੰ ਕਹਿੰਦੀ ਹੈ ਕਿ ਕਿਰਪਾ ਕਰਕੇ ਇਸ ਨੂੰ ਬਾਹਰ ਭਜਾ ਦੇ ਕਿ ਸਾਨੂੰ ਡਰ ਲੱਗ ਰਿਹਾ ਹੈ, ਔਰ ਲੜਕਾ ਉਹਨਾਂ ਦੀ ਗੱਲ ਨਹੀਂ ਸੁਣਦਾ, ਵੀਡੀਓ ਬਣਾਉਣ ਦੇ ਵਿੱਚ ਮਸਤ ਹੋ ਜਾਂਦਾ ਹੈ। ਕਿ ਦੋਸਤੋ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਚਿੱਟੇ ਰੰਗ ਦਾ ਉੱਲੂ ਜੋ ਕਿ ਕਿੰਨਾ ਹੀ ਖਤਰਨਾਕ ਦਿਖਾਈ ਦੇ ਰਿਹਾ ਹੈ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।